ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਪਿੰਡ ਘੋਨੇਵਾਲ ਦੀ ਧੁੱਸੀ ਤੋਂ ਉੱਪਰ ਖੜ੍ਹੇ ਹਾਂ। ਹੁਣ ਫੇਰ ਪਾਣੀ ਦੁਬਾਰਾ ਬਹੁਤ ਸਪੀਡਾਂ ਤੇ, ਜਿਹੜੀ ਘੋਨੇਵਾਲ ਧੁੱਸੀ ਟੁੱਟੀ ਸੀ, ਉਹਦੀ ਫੇਰ ਆ ਰਿਹਾ। ਨੀਵੇਂ ਜਿਹੜੇ ਹਜੇ ਵੀ ਲੋਕ ਹੈਗੇ ਨੇ, ਉੱਚੀ ਜਗ੍ਹਾ ਤੇ ਚੱਲ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਤੇ ਉਹ ਸੜਕ ਦੇ ਉੱਤੋਂ ਦੀ ਪਾਣੀ ਸੀ। ਉਹ ਜਾਓ ਵੀ ਜਾਓ। ਇਹਨੇ ਪਿੰਡ ਉਹ ਵੀ ਖਾਲੀ ਕਰ ਦੇਣਾ।
ਆਹੋ।
ਆਹੋ,
ਆਹ ਪੰਜ ਜਵਾਨ ਲਿਆਂਦੇ ਫੌਜ ਕਰਕੇ, BSF ਉੱਥੇ ਵਜੇ ਆ। ਉਹ ਰੋਟੀਆਂ ਖਾ ਰਹੇ ਉੱਥੇ ਖੜੇ, ਉਹ ਲੱਗੇ ਆ, ਦਾੜੀ ਰੱਖਦੇ ਆ।
ਉਹੀ ਨਾ, ਇਹਦੀ ਕੋਠੀ ਚ ਰੁੜ ਜਾਣਾ।
ਟੁੱਟ ਚੁੱਕੀ ਆ ਤੇ ਇਹ ਜਿਹੜਾ ਪਾਣੀ ਆ, ਇਹ ਚੱਲ ਚੁੱਕਿਆ ਝਬਕਰੇ ਬਰਹਾਮਪੁਰ ਵੱਲ ਨੂੰ, ਧੁੱਸੀ ਤੋਂ ਥੱਲੇ ਨੂੰ। ਇਹ ਧੁੱਸੀ ਹੁਣ ਸਾਰੇ ਥਾਵਾਂ ਤੋਂ ਟੁੱਟੇਗੀ ਤੇ ਜਿੰਨਾ ਵੀ ਨੁਕਸਾਨ ਆ, ਇਹਦਾ ਹੁਣ ਗੁਰਦਾਸਪੁਰ ਵਾਲਿਆਂ ਨੂੰ ਹੋਊਗਾ। ਆਹ ਵੇਖੋ ਪਾਣੀ, ਇਹ ਰੁੜ੍ਹ ਗਈ ਆ ਧੁੱਸੀ ਪੂਰੀ ਦੀ ਪੂਰੀ। ਪਹਿਲਾਂ ਜਦੋਂ ਗਏ ਅਸੀਂ, ਇੱਥੋਂ ਗੱਡੀ ਕੱਢ ਕੇ ਆਏ ਆ। ਹੁਣ ਆਹ ਸਾਰਾ ਪਾਣੀ ਉੱਪਰ ਦੀ ਰਾਵੀ ਦਰਿਆ ਦਾ ਜਿਹੜਾ ਆ, ਧੁੱਸੀ ਬੰਨ੍ਹ ਦਾ ਟੁੱਟ ਕੇ ਬਰਹਾਮਪੁਰ ਵੱਲ ਨੂੰ ਚੱਲ ਪਿਆ, ਝਬਕਰੇ ਵੱਲ ਨੂੰ। ਆਹ ਪਿੰਡ ਅੱਗੇ ਉਗਰਾ ਆ। ਇਸ ਕਰਕੇ ਪ੍ਰਸ਼ਾਸਨ ਨੂੰ ਅਪੀਲ ਆ ਕਿ ਜ਼ੋਰ ਤੇ ਪ੍ਰਸ਼ਾਸਨ ਦਾ ਵੀ ਨਹੀਂ ਚੱਲਣਾ, ਪਰ ਇੱਥੇ ਘੱਟੋ ਘੱਟ ਜਿਹੜੇ ਇਹਨਾਂ ਦੇ ਅਫਸਰ ਪਹੁੰਚਣੇ ਚਾਹੀਦੇ ਆ, ਪਿੰਡ ਵਾਲਿਆਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਕੋਈ ਪ੍ਰਬੰਧ ਕਰ ਦੇਣਾ ਚਾਹੀਦਾ, ਉਹ ਕੁਛ ਵੀ ਨਹੀਂ ਕੀਤਾ ਗਿਆ ਇਹਨਾਂ ਵੱਲੋਂ।
ਕੱਲ੍ਹ ਰਾਤ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਸੀ, ਪਰ ਉਹਨਾਂ ਦਾ ਕਹਿਣਾ ਸੀ ਵੀ ਅਜੇ ਪਾਣੀ ਜਿਹੜਾ ਆ ਉਹ ਦਰਿਆ ਦੇ ਅੰਦਰ ਅੰਦਰ ਆ, ਧੁੱਸੀ ਦੇ ਅੰਦਰ ਅੰਦਰ ਆ। ਪਰ ਆਹ ਜੋ ਹਾਲ ਆ ਵੇਖੋ, ਹੁਣ ਆਹ ਜਿਹੜਾ ਪਾਲ ਪੈ ਰਿਹਾ ਉਹ ਉੱਥੋਂ ਤੱਕ ਪੈ ਗਿਆ। ਇਹਨੂੰ ਪਾਣੀ ਨੂੰ ਥੰਮਿਆ ਨਹੀਂ ਜਾ ਸਕਦਾ, ਕਿਉਂਕਿ ਪਿੱਛੇ ਜਿਹੜਾ ਵਹਾਅ ਆ ਉਹ ਲਗਭਗ 15-15 ਫੁੱਟ ਦਾ ਪੂਰਾ ਜ਼ੋਰ ਆ ਇੱਧਰ ਨੂੰ। ਇਹ ਹੁਣ ਇਲਾਕੇ ਦਾ ਬਚਣ ਦਾ, ਜਿਹੜੀਆਂ ਫਸਲਾਂ ਜਾਂ ਪਾਣੀ ਆ, ਇਹ ਹੜ੍ਹ ਪੂਰਾ ਗੁਰਦਾਸਪੁਰ ਨੂੰ ਮਾਰ ਮਾਰੂਗਾ ਹੁਣ। ਇਹ ਜਿੰਨਾ ਵੀ ਪਾਣੀ ਆ, ਪਹਿਲਾਂ ਥੋੜ੍ਹਾ ਸੀਗਾ, ਉੱਪਰ ਦੀ ਟੱਪਦਾ ਸੀਗਾ। ਪ੍ਰਸ਼ਾਸਨ ਸਮੇਂ ਨਾਲ ਸਵੇਰ ਦਾ ਇੱਥੇ ਪਹੁੰਚਿਆ ਹੁੰਦਾ ਤੇ ਇਹਦਾ ਹੱਲ ਹੋ ਸਕਦਾ ਸੀ, ਪਰ ਹੁਣ ਇਹਦਾ ਹੱਲ ਕੋਈ ਨਹੀਂ, ਕਿਉਂਕਿ ਧੁੱਸੀ ਸਾਰੀ ਮਿੱਟੀ ਦੀ ਆ ਤੇ ਜਿੰਨਾ ਵਹਾਅ ਵੱਧਦਾ ਜਾਂਦਾ ਤੇ ਪੂਰਾ ਦਰਿਆ ਚੱਲ ਪਿਆ। ਇੱਕ ਝਬਕਰੇ ਤੋਂ, ਰਾਵੀ ਦਰਿਆ ਤੋਂ ਸਾਹਮਣੇ ਪਿੰਡ ਜਿਹੜਾ ਲੱਭ ਰਿਹਾ ਉਹ ਟਾਂਡਾ ਲੁਬਾਣਾ ਆ ਤੇ ਇਹ ਸਾਰਾ ਝਬਕਰੇ ਬਰਹਾਮਪੁਰ ਵੱਲ ਨੂੰ ਪਾਣੀ ਜਾ ਰਿਹਾ ਹੁਣ।